ਭਗਵੰਤ ਮਾਨ ਨੇ ਇਨਕਾਊਂਟਰ ਕਰਨ ਵਾਲੇ ਪੁਲਿਸ ਵਾਲਿਆਂ ਨੂੰ 10-10 ਲੱਖ ਰੁਪਏ ਦਾ ਇਨਾਮ ਜਿਹੜਾ ਸੀ ਐਲਾਨ ਕੀਤਾ ਹੈ ਪੁੱਛੇ ਬਿਨਾ ਕਿ ਬੰਦੇ ਦਾ ਕੋਈ ਕਸੂਰ ਸੀ ਕਿ ਨਹੀਂ ਕਸੂਰ ਸੀ ਸਾਡੇ ਕਿਸਾਨਾਂ ਦੀਆਂ ਫਸਲਾਂ ਗੜਿਆਂ ਦੇ ਨਾਲ ਮਰ ਗਈਆਂ ਅੱਗਾਂ ਦੇ ਨਾਲ ਸੜ ਗਈਆਂ ਤੇ ਹਜੇ ਤੱਕ ਢੇਲੇ ਦਾ ਵੀ ਐਲਾਨ ਨਹੀਂ ਕੀਤਾ ਇਹਦਾ ਮਤਲਬ ਆ ਕਿ ਨਿਖਤਿਆਂ ਦੇ ਇਨਕਾਊਂਟਰ ਕਰਨ ਤੇ ਲੱਖਾਂ ਰੁਪਏ ਦੇ ਇਨਾਮ ਆ ਤੇ ਅੰਨ ਦਾਤੇ ਦਾ ਨੁਕਸਾਨ ਹੋਣ ਤੇ ਉਹਨੂੰ ਟੱਕਾ ਨਹੀਂ ਦੇਣਾ ਇਹ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਆ ਤੇ ਇਹ ਉਹਦੀ ਹਰਕਤ ਆ 2 ਸਾਲ ਪਹਿਲਾਂ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਮੁਰਗੇ ਦਾ ਬੱਕਰੇ ਦਾ ਕਿਸਾਨਾਂ ਦਾ ਨਹੀਂ ਕਿਹਾ ਸੀਗਾ ਕਿਸਾਨਾਂ ਨੂੰ ਨਹੀਂ ਮੁਆਵਜ਼ਾ ਦੇਣਾ ਸੀ ਮੁਰਗੇ ਦਾ ਤੇ ਬੱਕਰੇ ਦਾ ਉਹ ਸ਼ਾਇਦ ਜਿਹੜੇ ਆਪ ਸ਼ੱਕਤਾ ਸ਼ਾਇਦ ਉਹਨੇ ਬਿੱਲ ਦੀ ਗੱਲ ਕਰਦਾ ਸੀਗਾ ਮਤ ਸੋਚੋ ਕਿ ਐਮਐਲਏ ਸਾਡੇ ਪਿੰਡ ਚ ਆ ਗਿਆ ਜਾਂ ਸਪੀਕਰ ਸਾਡੇ ਪਿੰਡ ਚ ਆ ਗਿਆ ਜਾਂ ਮੰਤਰੀ ਆ ਗਿਆ ਜਾਂ ਮੁੱਖ ਮੰਤਰੀ ਨੇ ਐਲਾਨ ਕਰਤਾ ਕਿ ਗਰਦੌਰੀਆਂ ਕਰੋ ਮੁਆਵਜ਼ਾ ਦੇਵਾਂਗੇ ਅਸਲ ਦੇ ਵਿੱਚ ਉਹ ਨੀਤੀ ਸਮਝੋ ਕਿ ਉਹ ਨੀਤੀ ਬਦਲਣ ਦੀ ਗੱਲ ਉਹਨਾਂ ਨੇ ਸਾਹਮਣੇ ਰੱਖੋ ਮੁਆਵਜ਼ਾ ਉਹ ਹੁੰਦਾ ਕਿ ਜਿੰਨਾ ਨੁਕਸਾਨ ਹੋਵੇ ਜੇਕਰ ਉਹਦੀ 100 ਹੀ ਪਰਪਾਈ ਕੀਤੀ ਜਾਵੇ ਉਹਨੂੰ ਮੁਆਵਜ਼ਾ ਕਹਿੰਦੇ ਆ ਜੇ ਨੁਕਸਾਨ ਸਾਡਾ ਲੱਗਦਾ ਹੋਇਆ ਤੇ ਸਾਨੂੰ ਦੇਣਾ 700 ਰੁਪਇਆ ਦੇਣਾ 15000 ਰੁਪਇਆ ਤੇ ਫਿਰ ਇਹ ਮੁਆਵਜ਼ਾ ਦੇਗਾ ਇਹ ਕਿਸਾਨਾਂ ਨੂੰ ਇੱਕ ਤਰ੍ਹਾਂ ਦੀ ਬੁਰਕੀ ਪਾਉਣ ਵਾਲੀ ਗੱਲ ਆ 50 50000 ਦਾ ਟੱਟੋ ਘਟ ਕਣਕ ਦਾ ਨੁਕਸਾਨ ਹੋਇਆ ਤੇ ਜਿਹੜੇ ਬੰਦਿਆਂ ਨੇ ਜ਼ਮੀਨਾਂ ਖੇਕੇ ਤੇ ਲਈਆਂ ਉਹਨਾਂ ਦਾ ਲੱਖ ਰੁਪਏ ਦੇ ਕਰੀਬ ਨੁਕਸਾਨ ਗਿਆ ਉਹ ਪਰਪਾਈ ਕਰਨ ਦੀ ਬਜਾਏ ਇੱਥੇ ਬਾਲੇ ਲੋਕਾਂ ਨੂੰ ਜਦੋਂ ਗਰਦੌਰੀਆਂ ਹੋ ਗਈਆਂ ਆਪਾਂ ਧਰਨੇ ਮਜਾਰੇ ਕੀਤੇ ਬਾਰੇ ਲੋਕਾਂ ਨੂੰ 67 6700 ਰੁਪਏ ਕਿੱਲੇ ਦਾ ਮਿਲਣਾ ਇਹ ਤੁਸੀਂ ਇੱਥੇ ਤੁਸੀਂ ਇੱਥੇ ਮੈਂ ਕਿ ਤੁਸੀਂ ਕਹਾ ਸੀਗਾ ਕਿ 5 ਮਿੰਟ ਦੇ ਵਿੱਚ ਐਮਐਸਪੀ ਦੇਵਾਂਗੇ ਕਿੱਥੇ ਆ ਉਹ ਸਾਡੀ ਐਮਐਸਪੀ ਤੁਸੀਂ ਕਹਾ ਸੀਗਾ ਖੇਤੀ ਨੀਤੀ ਬਣਾਵਾਂਗੇ ਕਿਸਾਨੀ ਨੂੰ ਮੁਸ਼ਕਲ ਚੋਂ ਕੱਢਾਂਗੇ ਕਿੱਥੇ ਆ ਤੁਹਾਡੀ ਉਹ ਖੇਤੀ ਨੀਤੀ ਜਿਹੜੀ ਮਹਿਜ ਕਾਗਜ਼ਾਂ ਦਾ ਸ਼ਿੰਗਾਰ ਬਣੀ ਹੋਈ ਆ ਫਿਰ ਇਹ ਸਰਕਾਰ ਆਮ ਲੋਕਾਂ ਦੀ ਹੋਈ ਇਹ ਆਮ ਆਦਮੀ ਦੀ ਸਰਕਾਰ ਹੋਈ ਜਿਹੜੀ ਅਨਟਾਉਂਟਰ ਕਰਨ ਤੇ 10 ਲੱਖ ਰੁਪਇਆ ਦਿੰਦੀ ਆ ਪਰ ਅਨ ਪੈਦਾ ਕਰਨ ਤੇ ਤੁਸੀਂ ਜਿਹੜਾ ਖਤਰਾ ਠਾਉਣੀ ਉਹਦੇ ਤੇ ਤੁਹਾਨੂੰ 6700 ਰੁਪਇਆ ਦਿੱਤਾ। ਜਿੰਨੀ ਵੀ ਜਥੇਬੰਦੀਆਂ ਕਿਰਤੀ ਕਿਸਾਨੀ ਉਹਨਾਂ ਨੂੰ ਫਰੀਦਕੋਟ ਜਿਲ੍ਹੇ 'ਚ ਸਾਡੀਆਂ ਜਿੰਨੀਆਂ ਵੀ ਇਕਾਈਆਂ ਨੇ ਅਸੀਂ ਆਪਣੀ ਜਥੇਬੰਦੀ ਵੱਲੋਂ ਕਣਕ ਇਕੱਠੀ ਕਰਕੇ ਅਨਾਜ ਇਕੱਠਾ ਕਰਕੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਅਸੀਂ ਜਿੰਨੀ ਉਹਨਾਂ ਦੇ ਚਸ਼ਮਾ ਤੇ ਮੱਲਮ ਲਾ ਸਕਦੇ ਆ ਜਿੰਨੇ ਵੀ ਜੋਗੇ ਹੈਗੇ ਆ ਜੋ ਤਿਲ ਫੁਰ ਕਰ ਸਕਦੇ ਆ। ਕੋ ਸਿਕਰਤੀ ਕਿਸਾਨੀ ਵੀਰਾਂ ਵੱਲੋਂ ਪੂਰੀ ਬਾਹ ਲਾ ਕੇ ਉਹਨਾਂ ਕਿਸਾਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਬਹੁਤ ਹੀ ਸਤਕਾਰਯੋਗ ਕਿਸਾਨ ਵੀਰੋ ਤੇ ਬਜ਼ੁਰਗੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜੋ ਗੜੇ ਮਾਰੀ ਤੇ ਅੱਗਾਂ ਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਇਆ ਕਣਕਾਂ ਦਾ ਫਸਲਾਂ ਦਾ ਉਹਦੀ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਇੱਥੇ ਰੋਸ ਪ੍ਰਦਰਸ਼ਨ ਕਰਨ ਆਏ ਆ। ਔਰ ਹਾਲਾਤ ਤੁਸੀਂ ਦੇਖੋ ਕਿ ਕਈ ਦਿਨ ਹੋ ਗਏ ਕਿਸਾਨਾਂ ਦੀਆਂ ਫਸਲਾਂ ਨੂੰ ਬਰਬਾਦ ਹੋਇਆਂ ਨੂੰ ਕਿ ਸਰਕਾਰ ਨੇ ਫੋਕੇ ਐਲਾਨਾਂ ਤੋਂ ਬਿਨਾਂ ਕੁਝ ਨਹੀਂ ਕੀਤਾ। ਪਟਿਆਲੇ ਦੇ ਵਿੱਚ ਪਟਿਆਲੇ ਦੀ ਪੁਲਿਸ ਨੇ ਇੱਕ ਨੌਜਵਾਨ ਦਾ ਫੇਕ ਇਨਕਾਊਂਟਰ ਕੀਤਾ ਫੇਕ ਇਨਕਾਊਂਟਰ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਨਕਾਊਂਟਰ ਕਰਨ ਵਾਲੇ ਪੁਲਿਸ ਵਾਲਿਆਂ ਨੂੰ 10-10 ਲੱਖ ਰੁਪਏ ਦਾ ਇਨਾਮ ਜਿਹੜਾ ਸੀ ਐਲਾਨ ਕੀਤਾ ਇਹ ਪੁੱਛੇ ਬਿਨਾ ਕਿ ਬੰਦੇ ਦਾ ਕੋਈ ਕਸੂਰ ਸੀ ਕਿ ਨਹੀਂ ਕਸੂਰ ਸੀ ਉਹਨੂੰ ਫੜਿਆ ਜਾ ਸਕਦਾ ਸੀ ਜਿਉਂਦਾ ਕਿ ਨਹੀਂ ਫੜਿਆ ਜਾ ਸਕਦਾ ਸੀ ਉਹ ਫੇਕ ਇਨਕਾਊਂਟਰ ਕਰਨ ਵਾਲੇ ਪੁਲਸਰਾਂ ਤੇ ਕਾਰਵਾਈ ਕਰਨ ਦੀ ਬਜਾਏ ਮੁੱਖ ਮੰਤਰੀ ਨੇ ਬੰਦਾ ਕਤਲ ਹੁੰਦਿਆ ਸਾਰ 10-10 ਲੱਖ ਰੁਪਏ ਦਾ ਨਾਮ ਕੀਤਾ ਦਿੱਤਾ ਤੇ ਦੂਸਰੇ ਪਾਸੇ ਸਾਡੇ ਕਿਸਾਨਾਂ ਦੀਆਂ ਫਸਲਾਂ ਗੜਿਆਂ ਦੇ ਨਾਲ ਮਰ ਗਈਆਂ ਅੱਗਾਂ ਦੇ ਨਾਲ ਸੜ ਗਈਆਂ ਤੇ ਹਜੇ ਤੱਕ ਢੇਲੇ ਦਾ ਵੀ ਐਲਾਨ ਨਹੀਂ ਕੀਤਾ ਇਹਦਾ ਮਤਲਬ ਆ ਕਿ ਨਿਅਥਿਆਂ ਦੇ ਇਹ ਐਨਕਾਊਂਟਰ ਕਰਨ ਤੇ ਲੱਖਾਂ ਰੁਪਏ ਦੇ ਇਨਾਮ ਆ ਤੇ ਅੰਨ ਦਾਤੇ ਦਾ ਨੁਕਸਾਨ ਹੋਣ ਤੇ ਉਹਨੂੰ ਡੱਕਾ ਨਹੀਂ ਦੇਣਾ ਇਹ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਆ ਤੇ ਇਹ ਉਹਦੀ ਹਰਕਤ ਆ ਐਲਾਨ ਕੀਤੇ ਜਾ ਰਹੇ ਆ ਵੱਡੇ ਵੱਡੇ ਸਪੀਕਰ ਸਾਹਿਬ ਇੱਕ ਪਿੰਡ ਗਏ ਦੌਰਾ ਕਰਨ ਹੋਰ ਕਈ ਐਮਐਲਏ ਦੌਰਾ ਕਰਨ ਗਏ ਜਿਹੜਾ ਸਾਡਾ ਨੁਕਸਾਨ ਹੋ ਗਿਆ ਗੜੇ ਮਾਰੀ ਦੇ ਨਾਲ ਅੱਗਾ ਦੇ ਨਾਲ ਉਹਦੇ ਬਾਰੇ ਨੀਤੀ ਬਣਾਉਣੀ ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰਾਂ ਦਾ ਕੰਮ ਆ ਕਿ ਉਹ ਨੀਤੀ ਕੀ ਆ ਨੀਤੀ ਪੰਜਾਬ 'ਚ ਆ ਕਿ ਜੇ ਤੁਹਾਡੀ 33% ਤੋਂ ਘੱਟ ਫਸਲ ਖਰਾਬ ਹੋ ਗਈ ਯਾਨੀ ਕਿ ਭਾਵੇਂ ਅੱਧੀ ਖਰਾਬ ਆ ਤੇ ਮਾਲ ਮਹਿਕਮੇ ਨੇ ਗਰਦੌਰੀ ਕਰਦਿਆਂ 33% ਤੋਂ ਘੱਟ ਲਿਖਤੀ ਤੁਹਾਨੂੰ ਮੁਆਵਜ਼ੇ ਦੇ ਵਿੱਚ ਡੱਕਾ ਨਹੀਂ ਮਿਲਣਾ ਜੇ 33% ਤੋਂ ਲੈ ਕੇ 75% ਤੱਕ ਨੁਕਸਾਨ ਜਾਂ ਖਰਾਬਾ ਲਿਖਿਆ ਗਿਆ ਤਾਂ ਤੁਹਾਨੂੰ ਇੱਕ ਕਿੱਲੇ ਦਾ 6700 ਰੁਪਇਆ ਮਿਲਣਾ ਤੇ ਜੇ 75% ਤੋਂ ਵੱਧ ਫਸਲ ਬਰਬਾਦ ਹੋ ਗਈ ਯਾਨੀ ਕਿ ਸਾਰਾ ਕਿੱਲੇ ਦੀ ਫਸਲ ਬਰਬਾਦ ਹੋ ਗਈ ਫੇਰ 15000 ਰੁਪਏ ਕਿੱਲੇ ਦਾ ਮੁਆਵਜ਼ਾ ਤੇ ਨੁਕਸਾਨ ਕਿੰਨਾ ਹੋਇਆ 50 50000 ਦਾ ਘੱਟੋ ਘਟ ਕਣਕ ਦਾ ਨੁਕਸਾਨ ਹੋਇਆ ਤੇ ਜਿਹੜੇ ਬੰਦਿਆਂ ਨੇ ਜ਼ਮੀਨਾ ਠੇਕੇ ਤੇ ਲਈਆਂ ਉਹਨਾਂ ਦਾ ਲੱਖ ਰੁਪਏ ਦੇ ਕਰੀਬ ਨੁਕਸਾਨ ਗਿਆ ਉਹ ਪਰਪਾਈ ਕਰਨ ਦੀ ਬਜਾਏ ਇੱਥੇ ਬਾਲੇ ਲੋਕਾਂ ਨੂੰ ਜਦੋਂ ਗਰਦੌਰੀਆਂ ਹੋ ਗਈਆਂ ਆਪਾਂ ਧਰਨੇ ਮੁਜਾਰੇ ਕੀਤੇ ਬਾਲੇ ਲੋਕਾਂ ਨੂੰ 67 6700 ਰੁਪਏ ਕਿੱਲੇ ਦਾ ਮਿਲਣਾ ਇਹ ਤੁਸੀਂ ਇੱਥੇ ਤੁਸੀਂ ਇੱਥੇ ਮੈਂ ਇਸ ਕਰਕੇ ਜਦੋਂ ਪਿੰਡਾਂ ਚ ਆਉਂਦੇ ਆ ਮਤ ਸੋਚੋ ਕਿ ਐਮਐਲਏ ਸਾਡੇ ਪਿੰਡ ਚ ਆ ਗਿਆ ਜਾਂ ਸਪੀਕਰ ਸਾਡੇ ਪਿੰਡ ਚ ਆ ਗਿਆ ਜਾਂ ਮੰਤਰੀ ਆ ਗਿਆ ਜਾਂ ਮੁੱਖ ਮੰਤਰੀ ਨੇ ਐਲਾਨ ਕਰਤਾ ਕਿ ਗਰਦੌਰੀਆਂ ਕਰੋ ਮੁਆਵਜ਼ਾ ਦੇਵਾਂਗੇ ਅਸਲ ਦੇ ਵਿੱਚ ਉਹ ਨੀਤੀ ਸਮਝੋ ਤੇ ਉਹ ਨੀਤੀ ਬਦਲਣ ਦੀ ਗੱਲ ਉਹਨਾਂ ਨੇ ਸਾਹਮਣੇ ਰੱਖੋ ਮੁਆਵਜ਼ਾ ਹੁੰਦਾ ਕਿ ਜਿੰਨਾ ਨੁਕਸਾਨ ਹੋਵੇ ਜੇਕਰ ਉਹਦੀ ਉਨੀ ਪਰਪਾਈ ਕੀਤੀ ਜਾਵੇ ਉਹਨੂੰ ਮੁਆਵਜ਼ਾ ਕਹਿੰਦੇ ਆ ਜੇ ਨੁਕਸਾਨ ਸਾਡਾ ਲੱਖ ਦਾ ਹੋਇਆ ਤੇ ਸਾਨੂੰ ਦੇਣਾ 6700 ਰੁਪਇਆ ਦੇਣਾ 15000 ਰੁਪਇਆ ਤੇ ਫਿਰ ਇਹ ਮੁਆਵਜ਼ਾ ਨਹੀਂਗਾ ਇਹ ਕਿਸਾਨਾਂ ਨੂੰ ਇੱਕ ਤਰ੍ਹਾਂ ਦੀ ਬੁਰਕੀ ਪਾਉਣ ਵਾਲੀ ਗੱਲ ਆ ਇਹ ਤਾਂ ਉਹਨਾਂ ਦੀ ਫਸਲ ਉਹ ਜ਼ਮੀਨ ਨੂੰ ਵਾਨ ਦਾ ਡੀਜ਼ਲ ਦਾ ਤੇ ਸੰਦਾਂ ਦੀ ਕਸਾਈ ਦਾ ਖਰਚਾ ਵੀ ਪੂਰਾ ਨਹੀਂ ਦੇ ਰਹੇਗੇ ਤੇ ਫਿਰ ਇਹਦੇ ਚੋਂ ਸਾਡੇ ਨੁਕਸਾਨ ਦੀ ਪਰਪਾਈ ਕਿਵੇਂ ਹੋ ਜੂਗੀ ਕੱਲੇ ਸਪੈਸ਼ਲ ਗਰਦਾਵਰੀਆਂ ਦੇ ਐਲਾਨ ਦੇ ਨਾਲ ਸਾਡਾ ਘਾਟਾ ਨਹੀਂ ਪੂਰਾ ਹੋਣਾ ਔਰ ਇਹ ਹੁਣ ਤਾਂ ਨਹੀਂ ਹੈ ਜਦੋਂ ਡਾਕਟਰ ਮਨਮੋਹਨ ਸਿੰਘ ਕੇਂਦਰ ਚ ਪ੍ਰਧਾਨ ਮੰਤਰੀ ਸੀ 2013 ਚ ਉਹਨਾਂ ਨੇ ਕਿਹਾ ਕਿ 5 ਏਕੜ ਤੱਕ ਦੇ ਕਿਸਾਨ ਦੀ ਜੇ 50% ਤੋਂ ਵੱਧ ਫਸਲ ਖਰਾਬ ਹੁੰਦੀ ਆ ਤਾਂ ਨੂੰ 3600 ਰੁਪਿਆ ਕਿੱਲੇ ਦਾ ਦਿੱਤਾ ਜਾਊਗਾ ਤੇ ਉਦੋਂ ਦੀ ਪੰਜਾਬ ਸਰਕਾਰ ਨੇ ਕਿਹਾ 1480 ਪਾਵਾਂਗੇ ਤੇ ਕਿੱਲੇ ਦਾ ਮੁਆਵਜ਼ਾ 5000 ਰੁਪਿਆ ਦੇਵਾਂਗੇ 2015 ਜਦੋਂ ਸਾਡੇ ਨਰਮੇ ਨੂੰ ਚਿੱਟਾ ਮੱਛਰ ਪਿਆ ਨਰਮਾ ਪੱਟੀ ਬਰਬਾਦ ਹੋਈ ਆ ਤਾਂ ਉਦੋਂ ਕੇਂਦਰ ਚ ਨਰਿੰਦਰ ਮੋਦੀ ਦੀ ਸਰਕਾਰ ਸੀ ਉਹਨੇ ਡਾਕਟਰ ਮਨਮੋਹਨ ਸਿੰਘ ਦੇ ਮੁਆਵਜ਼ੇ ਨੂੰ ਡੇਢ ਗੁਣਾ ਵਧਾ ਕੇ ਕਿੱਲੇ ਦਾ 5400 ਰੁਪਿਆ ਕਰਤਾ ਜਦੋਂ ਪੰਜਾਬ ਦੇ ਵਿੱਚ ਵੀ ਕਾਲੀ ਭਾਈਪਾ ਸਰਕਾਰ ਸੀ ਉਹਨਾਂ ਨੇ ਕਿਹਾ ਕਿ ਜਿੰਦਾ 75% ਤੋਂ ਵੱਧ ਖਰਾਬਾ ਹੋ ਗਿਆ ਨਰਮੇ ਦਾ ਉਹਨੂੰ 2600 ਰੁਪਿਆ ਵਿੱਚ ਅਸੀਂ ਪਾਵਾਂਗੇ 5400 ਰੁਪਿਆ ਕੇਂਦਰ ਵਾਲਾ ਤੇ 8000 ਰੁਪਿਆ ਕਿल्ले ਦਾ ਦੇਵਾਂਗੇ ਜਿੰਦਾ ਸਾਰਾ ਕਿਲਾ ਹੀ ਨਰਮਾ ਬਰਬਾਦ ਹੋ ਗਿਆ ਤੇ ਜੇ 75% ਤੋਂ ਘਟਾ ਫਿਰ ਕੇਂਦਰ ਵਾਲਾ 5400 ਰੁਪਿਆ ਹੀ ਮਿਲੂਗਾ 8000 ਰੁਪਿਆ ਤੋਂ ਕੈਪਟਰ ਵਲੇ 12000 ਹੋ ਗਿਆ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਇਹਨਾਂ ਨੇ 25% ਕਹਿੰਦੇ ਵਾਅਦਾ ਕਰਤਾ ਤੇ ਹੁਣ 75% ਤੋਂ ਉੱਪਰ ਖਰਾਬੇ ਦਾ 15000 ਰੁਪਇਆ ਤੇ ਜੇ ਸੁਆਮੀਨਾਥਨ ਕਮਿਸ਼ਨ ਮੁਤਾਬਕਾ ਕਲਕਦਾ ਰੇਟ ਤੈ ਹੋਵੇ ਤੇ 8000 ਰੁਪਏ ਦੇ ਕਰੀਬ ਕੁਆਂਟਲ ਬਣਦਾ ਤੇ ਸਾਡੀ ਔਸਤਨ ਜੇ 20 ਤੋਂ 22 ਕੁਆਂਟਲ ਕਿੱਲੇ ਦੀ ਕਣਕ ਨਿਕਲਣੀ ਸੀ ਤੇ ਆ ਸਾਰਾ ਡਰਾਮਾ ਕਰਕੇ 2 ਕਵਾਂਟਲ ਕਣਕ ਦੇ ਪੈਸੇ ਸਾਨੂੰ ਦੇਣੇ ਆ ਇਹਨਾਂ ਨੇ ਜੇ 75% ਖਰਾਬਾ ਲਿਖਿਆ ਗਿਆ ਫਿਰ ਇਹ ਸਰਕਾਰ ਆਮ ਲੋਕਾਂ ਦੀ ਹੋਈ ਇਹ ਆਮ ਆਦਮੀ ਦੀ ਸਰਕਾਰ ਹੋਈ ਜਿਹੜੀ ਅਨਕਾਊਂਟਰ ਕਰਨ ਤੇ 10 ਲੱਖ ਰੁਪਇਆ ਦਿੰਦੀ ਆ ਪਰ ਅੰਨ ਪੈਦਾ ਕਰਨ ਤੇ ਤੁਸੀਂ ਜਿਹੜਾ ਖਤਰਾ ਠਾਉਣੇ ਉਹਦੇ ਤੇ ਤੁਹਾਨੂੰ 6700 ਰੁਪਇਆ ਦਿੰਦੀ ਆ ਇਸ ਕਰਕੇ ਅਸੀਂ ਜਦੋਂ ਪਿੰਡਾਂ ਚ ਆਉਂਦੇ ਇਹਨਾਂ ਦਾ ਵਿਰੋਧ ਕਰਦੇ ਆ ਕੱਲਾ ਭੱਜਾ ਭਜਾਈ ਵਾਲਾ ਕੰਮ ਨਾ ਕਰੀਏ ਕਿ ਭਜਾਉਣੇ ਆ ਸਵਾਲ ਕਰੀਏ ਆਪਣੇ ਕਿਤੇ ਨਾਲ ਸੰਬੰਧਿਤ ਮੁਸ਼ਕਲਾਂ ਦੇ ਕਿ ਤੁਸੀਂ ਕਿਹਾ ਸੀਗਾ ਕਿ 5 ਮਿੰਟ ਦੇ ਵਿੱਚ ਐਮਐਸਪੀ ਦੇਵਾਂਗੇ ਕਿੱਥੇ ਆਓ ਸਾਡੀ ਐਮਐਸਪੀ ਤੁਸੀਂ ਕਿਹਾ ਸੀਗਾ ਖੇਤੀ ਨੀਤੀ ਬਣਾਵਾਂਗੇ ਕਿਸਾਨੀ ਨੂੰ ਮੁਸ਼ਕਲ ਚੋਂ ਕੱਢਾਂਗੇ ਕਿੱਥੇ ਆ ਤੁਹਾਡੀ ਉਹ ਖੇਤੀ ਨੀਤੀ ਜਿਹੜੀ ਮਹਿਜ ਕਾਗਜ਼ਾਂ ਦਾ ਸ਼ਿੰਗਾਰ ਬਣੀ ਹੋਈ ਆ 2 ਸਾਲ ਪਹਿਲਾਂ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਮੁਰਗੇ ਦਾ ਬੱਕਰੇ ਦਾ ਕਿਸਾਨਾਂ ਦਾ ਨਹੀਂ ਕਿਹਾ ਸੀਗਾ ਕਿਸਾਨਾਂ ਨੂੰ ਨਹੀਂ ਮੁਆਵਜ਼ਾ ਦੇਣਾ ਸੀ ਮੁਰਗੇ ਦਾ ਤੇ ਬੱਕਰੇ ਦਾ ਉਹ ਸ਼ਾਇਦ ਜਿਹੜੇ ਆਪ ਸ਼ੱਕਦਾ ਸ਼ਾਇਦ ਉਹਨਾਂ ਦੇ ਬਿੱਲ ਦੀ ਗੱਲ ਕਰਦਾ ਸੀਗਾ ਕਿਸਾਨਾਂ ਨੂੰ ਕੁਝ ਨਹੀਂ ਦੇਣਾ ਤੇ ਉਦੋਂ ਕਿਹਾ ਕਿ ਅਸੀਂ ਪੰਜਾਬ ਸਰਕਾਰ ਫਸਲੀ ਬੀਮਾ ਯੋਜਨਾ ਲੈ ਕੇ ਆਊਗੀ ਕਿੱਤਰੀ ਕੀ ਉਹ ਬੀਮਾ ਯੋਜਨਾ ਦਿਖੀ ਕਿਤੇ ਕਿਤੇ ਨਹੀਂ ਹੈ ਤੇ ਇਦਾਂ ਦਾ ਇੱਕ ਮਜ਼ਾਕ ਕੇਂਦਰ ਨੇ ਕੀਤਾ ਹੋਇਆ ਚਲੋ ਪੰਜਾਬ ਚ ਉਹ ਬੀਮਾ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਲਾਗੂ ਨਹੀਂ ਹੋਈ ਪਰ ਇੱਕ ਮਿੰਟ ਚ ਮੈਂ ਤੁਹਾਨੂੰ ਮੋਟੀ ਜਿਹੀ ਉਹਦੀ ਜਾਣਕਾਰੀ ਵੀ ਦੇ ਦਾਂ 2016-17 ਚ ਨਰਿੰਦਰ ਮੋਦੀ ਨੇ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਲਾਗੂ ਕੀਤੀ 11 ਕਾਰਪੋਰੇਟ ਘਰਾਣੇ ਵਿੱਚ ਲਿਆਂਦੇ ਕਿ ਜਿੰਨੀ ਆਮਦਨ ਹੁੰਦੀ ਆ ਕਣਕ ਤੋਂ ਉਹਦਾ 1.5% ਝੋਨੇ ਦਾ 2% ਬਾਗਬਾਨੀ ਤੇ ਗੰਨੇ ਦਾ 5% ਐਨੀ ਥੋੜੀ ਬੀਮੇ ਦੀ ਕਿਸ਼ਤ ਹੋਊਗੀ ਇਹ ਕਿਸਾਨ ਕਿਸ਼ਤ ਜਮ੍ਹਾਂ ਕਰਾਊਗਾ ਜਿਹਨੇ ਬੀਮਾ ਕਰਾਉਣਾ ਆਪਣੀ ਫਸਲ ਦਾ ਤੇ ਬੀਮਾ ਪਿੰਡ ਦੇ ਸਾਰੇ ਕਿਸਾਨਾਂ ਨੇ ਕਰਵਾਇਆ ਹੋਵੇ ਇੱਕ ਵੀ ਘਰ ਜੇ ਰਹਿ ਗਿਆ ਤੁਹਾਡਾ ਬੀਮਾ ਬੀਮਾ ਨਹੀਂ ਮੰਨਿਆ ਜਾਣਾ ਯਾਨੀ ਕਿ ਖੇਤ ਨੂੰ ਇਕਾਈ ਨਹੀਂ ਮੰਨਿਆ ਇਕਾਈ ਪਿੰਡ ਨੂੰ ਮੰਨਿਆ ਤੇ ਫਿਰ ਪਿੰਡ ਦੀ 50% ਤੋਂ ਵੱਧ ਫਸਲ ਬਰਬਾਦ ਹੋਈ ਹੋਵੇ ਤਾਂ ਮੁਆਵਜ਼ਾ ਮਿਲਣਾ ਤੇ ਉਹ ਜਿਹੜੀ ਬਰਬਾਦੀ ਆ ਉਹ ਬਿਜਲੀ ਨਾਲ ਅੱਗ ਲੱਗਣ ਕਰਕੇ ਨਾ ਹੋਈ ਹੋਵੇ ਤੇ ਪਸ਼ੂਆਂ ਤੋਂਵਣਾ ਹੋਈ ਹੋਵੇ ਤੇ ਉਹਦੇ ਚੋ ਕੀ ਹੋਇਆ ਕਿ ਜਿਹੜੇ ਸੂਬਿਆਂ 'ਚ ਲਾਗੂ ਹੋਈ ਨੀਤੀ 2017 18 ਚੀ ਸਾਢੇ 43000 ਕਰੋੜ ਰੁਪਇਆ ਇਕੱਠਾ ਕੀਤਾ ਬੀਮਾ ਕੰਪਨੀਆਂ ਨੇ ਤੇ ਕਿਸਾਨਾਂ ਨੂੰ ਦਿੱਤਾ 36000 ਕਰੋੜ ਯਾਨੀ ਕਿ 7 8 ਯਾਨੀ ਕਿ ਹਜ਼ਾਰ ਕਰੋੜ ਰੁਪਇਆ ਬੀਮੇ ਚੋ ਕੰਪਨੀਆਂ ਖਾਈਆਂ ਰਿਲਾਇੰਸ ਵਾਲਿਆਂ ਨੇ ਫਸਲੀ ਬੀਮਾ ਯੋਜਨਾ ਦੇ ਨਾਂ ਤੇ ਜਿਹੜੇ ਕਿਸਾਨਾਂ ਕਿਸਾਨਾਂ ਨੇ ਫਸਲੀ ਬੀਮਾ ਕਰਾਉਣਾ ਸੀ 2500 ਕਰੋੜ ਰੁਪਇਆ ਇਕੱਠਾ ਕੀਤਾ ਤੇ 1300 ਕਰੋੜ ਦਿੱਤਾ 1200 ਕਰੋੜ ਘਰੇ ਬੈਠੇ ਹੀ ਉਹ ਖਾ ਗਏ। ਯਾਨੀ ਕਿ ਸਾਡੇ ਨਾਂ ਤੇ ਸਕੀਮਾਂ ਸਾਨੂੰ ਹੀ ਚੁੰਡਣ ਵਾਸਤੇ ਆ। ਇਸ ਕਰਕੇ ਅੱਜ ਜਿਹੜੀ ਪੰਜਾਬ ਦੀ ਮੁਆਵਜ਼ਾ ਨੀਤੀ ਆ ਫਸਲਾਂ ਦੀ ਖਰਾਬ ਹੋਣ ਦੀ ਜੇ ਆਮ ਆਦਮੀ ਦੀ ਸਰਕਾਰ ਆ ਤਾਂ ਐ ఎమ్మెల్యే ਪਿੰਡਾਂ ਚ ਨਾ ਗੇੜਾ ਮਾਰਨ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਛੱਦਣ ਤੇ ਉਹਦੇ ਚ ਚਰਚਾ ਕਰਨ ਕੇ ਪੰਜਾਬ ਦੇ ਕਿਸਾਨਾਂ ਦਾ ਜਦੋਂ ਫਸਲ ਬਰਬਾਦ ਹੁੰਦੀ ਆ ਹੜ੍ਹਾਂ ਦੇ ਨਾਲ ਸੋਕੇ ਦੇ ਨਾਲ ਅੱਗ ਦੇ ਨਾਲ ਕਿਸੇ ਹੋਰ ਕੁਦਰਤੀ ਆਫਤ ਦੇ ਨਾਲ ਕਿਸੇ ਬਿਮਾਰੀ ਪੈਣ ਦੇ ਨਾਲ ਉਹਨਾਂ ਨੂੰ ਮੁਆਵਜ਼ਾ ਕਿੰਨਾ ਦਿੱਤਾ ਜਾਵੇ ਕਿ ਉਹ ਕਰਜ਼ੇ ਦਾ ਸ਼ਿਕਾਰ ਨਾ ਹੋਣ ਤੇ ਉਹਨਾਂ ਦੀ ਘਾਟੇ ਦੀ ਪਰਪਾਈ ਹੋਵੇ ਜੇ ਵਾਕਈ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ ਜੇ ਇਹ ਇਸ ਤਰ੍ਹਾਂ ਨਹੀਂ ਕਰਦੀ ਤਾਂ ਫਿਰ ਸਾਨੂੰ ਇਹਨਾਂ ਨੂੰ ਘੇਰ ਕੇ ਇਹ ਸਵਾਲ ਪੁੱਛਣੇ ਚਾਹੀਦੇ ਆ ਇਹ ਪੁੱਛਣੇ ਚਾਹੀਦੇ ਆ ਕਿ ਤੁਹਾਡੀ ਕਿੱਥੇ ਆ ਬੀਮਾ ਪਾਲਸੀ ਤੇ ਬੀਮਾ ਜਿਹੜਾ ਉਹ ਪਿੰਡ ਨੂੰ ਨਹੀਂ ਖੇਤ ਨੂੰ ਇਕਾਈ ਮੰਨ ਕੇ ਕੀਤਾ ਜਾਣਾ ਚਾਹੀਦਾ ਕਿਉਂਕਿ ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਉਹਦੇ ਤਹਿਤ ਸਾਨੂੰ ਡੱਕਾ ਵੀ ਮੁਆਵਜ਼ੇ ਦਾ ਜਿਹੜਾ ਨਹੀਂ ਮਿਲ ਸਕਦਾਗਾ ਤੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਇਹ ਜਿਹਨੂੰ ਕਹਿੰਦੇ ਕਿ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਆ ਜਿਹੜਾ ਇਹਨਾਂ ਦੀ ਮੁਆਵਜ਼ੇ ਦੀ ਜਿਹੜੀ ਨੀਤੀ ਆ ਸੋ ਇਨੀਆਂ ਬੇਨਤੀਆਂ ਦੇ ਨਾਲ ਕਿ ਪੰਜਾਬ ਦੇ ਵਿੱਚ ਜਿਹੜੀ ਮੁਆਵਜ਼ਾ ਨੀਤੀ ਆ ਉਹ ਕਿਸਾਨ ਪੱਖੀ ਮਜ਼ਦੂਰ ਪੱਖੀ ਹੋਣੀ ਚਾਹੀਦੀ ਆ ਨਾ ਕਿ ਕਿਸਾਨਾਂ ਤੇ ਮਜ਼ਦੂਰਾਂ ਨਾਲ ਛਲਾਵਾ ਕਰਨ ਵਾਲੀ ਹੋਣੀ ਚਾਹੀਦੀ ਆ ਇਸ ਤਰ੍ਹਾਂ ਦੀ ਨੀਤੀ ਬਣਾਉਣ ਦੇ ਲਈ ਇਸ ਪਾਰਟੀ ਦੇ ਵਿਧਾਇਕਾਂ ਮੰਤਰੀਆਂ ਦੇ ਸਾਹਮਣੂ ਆਪਣੀਆਂ ਕਿਸਾਨੀ ਨਾਲ ਸੰਬੰਧਤ ਮੰਗਾਂ ਰੱਖ ਕੇ ਇਹਨਾਂ ਨੂੰ ਘੇਰਨਾ ਚਾਹੀਦਾ ਤੇ ਸਵਾਲ ਕਰਨੇ ਚਾਹੀਦੇ ਆ ਸਿਰਫ ਘੇਰ ਕੇ ਭਜਾਉਣ ਤੱਕ ਦਾ ਮਕਸਦ ਜਿਹੜਾ ਸਾਡਾ ਉਹ ਨਹੀਂ ਹੋਣਾ ਚਾਹੀਦਾ ਹਰ ਰੋਜ਼ ਅਸੀਂ ਘੇਰ ਰਹੇ ਆ ਪਰ ਸਾਡੇ ਮੁੱਦੇ ਜਿਹੜੇ ਆ ਉਹ ਵੀ ਉਹਦੇ ਨਾਲ ਜਿਹੜੇ ਆ ਗਿਆ ਉਹ ਉੱਭਰਨੇ ਚਾਹੀਦੀ ਆ ਇਹਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇੱਕ ਗੱਲ ਮੈਂ ਹੋਰ ਕਹਿਣੀ ਚਾਹਣਾ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਫਰੀਦਕੋਟ ਜ਼ਿਲ੍ਹੇ 'ਚ ਇਹ ਫੈਸਲਾ ਕੀਤਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਸਾਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਸਾਡੀ ਜਿੰਨੀ ਵੀ ਜਥੇਬੰਦੀ ਆ ਕਿਰਤੀ ਕਿਸਾਨੀ ਉਹਨਾਂ ਨੂੰ ਫਰੀਦਕੋਟ ਜ਼ਿਲ੍ਹੇ ਸਾਡੀਆਂ ਜਿੰਨੀਆਂ ਵੀ ਇਕਾਈਆਂ ਨੇ ਅਸੀਂ ਆਪਣੀ ਜਥੇਬੰਦੀ ਵੱਲੋਂ ਕਣਕ ਇਕੱਠੀ ਕਰਕੇ ਅਨਾਜ ਇਕੱਠਾ ਕਰਕੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਅਸੀਂ ਨਹੀਂ ਦਾਵਾ ਕਰਦੇ ਕਿ ਅਸੀਂ ਉਹਨਾਂ ਦਾ ਨੁਕਸਾਨ ਦੀ ਪਰਪਾਈ ਕਰ ਸਕਦੇ ਆ ਨੁਕਸਾਨ ਦੀ ਪਰਪਾਈ ਸਰਕਾਰਾਂ ਕਰ ਸਕਦੀਆਂ ਇਹਨਾਂ ਦੇ ਅਰਬਾਂ ਖਰਬਾਂ ਖਜ਼ਾਨੇ ਦੇ ਵਿੱਚ ਆ ਪਰ ਅਸੀਂ ਕਿਉਂਕਿ ਸਾਡੇ ਭਾਈਚਾਰੇ ਦਾ ਨੁਕਸਾਨ ਹੋਇਆ ਅਸੀਂ ਜਿੰਨੀ ਉਹਨਾਂ ਦੇ ਜ਼ਖਮਾਂ ਤੇ ਮਲਮ ਲਾ ਸਕਦੇ ਆ ਜਿੰਨੇ ਵੀ ਜੋਗੇ ਹੈਗੇ ਆ ਜੋ ਤਿਲ ਫੁੱਲ ਕਰ ਸਕਦੇ ਆ ਉਹ ਅਸੀਂ ਕਿਰਤੀ ਕਿਸਾਨੀ ਯੂਨੀਅਨ ਵੱਲੋਂ ਪੂਰੀ ਵਾਹ ਲਾ ਕੇ ਉਹਨਾਂ ਕਿਸਾਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਕੱਲ ਸਿਵੀਆਂ ਪਿੰਡ ਦੀ ਕਿਰਤੀ ਕਿਸਾਨੀ ਉਹਨਾਂ ਦੀ ਇਕਾਈ ਨੇ ਸਿਵੀਆਂ ਪਿੰਡ ਦੀ ਪੰਚਾਇਤ ਨੇ ਜਿਹੜਾ ਇੱਕ ਟਰਾਲਾ ਕਣਕ ਦਾ ਜਿਹੜਾ ਹੈਗਾ ਇਕੱਠਾ ਕੀਤਾ ਬਾਕੀ ਇਕਾਈਆਂ ਵੀ ਸਾਡੀਆਂ ਇਸ ਕੰਮ ਨੂੰ ਲੱਗ ਰਹੀਆਂ ਨੇ ਜਲਦੀ ਔਰ ਜਿੱਥੇ-ਜਿੱਥੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਜਿੰਨੇ ਵੀ ਜੋਗੇ ਹੈਗੇ ਅਸੀਂ ਜੋ ਤਿਲ ਫੁੱਲ ਇਕੱਠਾ ਹੋਊਗਾ ਆਪਣੇ ਪੀੜਤ ਲੋਕਾਂ ਤੱਕ ਜਿਹੜਾ ਹੈਗਾ ਉਹ ਪਚਾਵਾਂਗੇ ਕਿਉਂਕਿ ਇਹ ਆਪਣੇ ਤੇ ਇਹ ਸਮਝਣਾ ਚਾਹੀਦਾ ਇਹ ਨੁਕਸਾਨ ਤੇ ਜਿਹੜੇ ਲੋਕਾਂ ਨੇ ਜ਼ਮੀਨਾਂ ਠੇਕੇ ਦਿੱਤੀਆਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਆਫਤ ਦੀ ਘੜੀ ਉਹਨਾਂ ਨੂੰ ਵੀ ਉਹਨਾਂ ਲੋਕਾਂ ਦੀ ਬਾਹ ਫੜਨੀ ਚਾਹੀਦੀ ਆ ਜੇ ਉਹ ਆਪ ਖੇਤੀ ਕਰਦੇ ਹੁੰਦੇ ਫਸਲ ਗੜਿਆਂ ਨਾਲ ਅੱਗ ਨਾਲ ਨੁਕਸਾਨੀ ਜਾਂਦੀ ਇਹ ਵੱਸੋਂ ਬਾਹਰੀ ਗੱਲ ਆ ਉਹ ਕਿਸਾਨ ਜਿਹੜੇ ਪਹਿਲਾਂ ਹੀ ਇੰਨੇ ਦਬਾਊ ਹੋ ਗਏ ਉਹਨਾਂ ਨੂੰ ਠੇਕਾ ਪਹਿਲੀ ਤਾਂ ਗੱਲ ਲੈਣੇ ਨਹੀਂ ਚਾਹੀਦਾਗਾ ਨਹੀਂ ਤਾਂ ਵੱਤ ਤੋਂ ਵੱਧ ਜੜੀ ਰਹਿ ਗਈ ਆ ਉਹ ਰਾਇਤ ਕਰਨੀ ਚਾਹੀਦੀ ਆ ਆਪਣੇ ਜਿਹੜੇ ਦਵਾਏ ਹੋਏ ਜਿਹੜੇ ਦੁਖੀ ਲੋਕ ਆ ਇਹ ਕਿਸੇ ਦੇ ਨਾਲ ਵਿਆਪਰ ਸਕਦਾ ਹੈਗਾ ਔਰ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਮੁਆਵਜ਼ਾ ਨੀਤੀ ਜਿੰਨਾ ਨੁਕਸਾਨ ਹੋਇਆ ਦੇ ਮੁਤਾਬਕ ਬਣਾਵੇ ਆਪਣੀ ਫੈਰ ਬਗਰੇਡ ਨੂੰ ਅਪਗ੍ਰੇਡ ਕਰੇ ਨਾ ਕਿ ਉਹ 20 ਲੀਟਰ ਲੈ ਕੇ ਮੂੰਹ ਚੱਕ ਕੇ ਤੁਰ ਪੈਂਦੇ ਦੋ-ਦੋ ਘੰਟਿਆਂ ਬਾਅਦ ਤੇ ਇੱਕ ਨਹਿਰੀ ਪਾਣੀ 12 ਮਹੀਨੇ 30 ਦਿਨ ਚੱਲਣਾ ਚਾਹੀਦਾ ਜੇ ਸਾਡੇ ਸੂਆਂ ਕੱਸੀਆਂ ਖਾਲਾਂ ਦੇ ਵਿੱਚ ਨਹਿਰੀ ਪਾਣੀ ਹੁੰਦਾ ਨਾ ਵੀ ਫੈਰ ਬਗਰੇਡ ਆਉਂਦੀ ਤੇ ਅਸੀਂ ਬਾਲਟੀਆਂ ਭਰ ਕੇ ਆਪਣੀ ਅੱਗ ਬੁਝਾ ਸਕਦੇ ਸੀ ਜਾਂ ਜੇ ਰਾਜ ਸੂਆ ਕੱਸੀ ਖਾਲ ਪਾਣੀ ਦਾ ਭਰਿਆ ਹੁੰਦਾ ਅੱਗ ਵੀ ਗਾਂ ਕ੍ਰੋਸ ਜਿਹੜੀ ਉਹ ਨਾ ਕਰਦੀ ਇਸ ਕਰਕੇ ਖੇਤਾਂ ਦੀ ਬਿਜਲੀ ਬੰਦ ਆ ਚਲੋ ਉਹ ਬੰਦ ਹੋਣੀ ਵੀ ਚਾਹੀਦੀ ਆ 스ਪਾਰਕ ਨਾ ਹੋ ਜੇ ਪਰ ਨਹਿਰੀ ਪਾਣੀ ਤਾਂ ਛੱਡਿਆ ਹੀ ਜਾ ਸਕਦਾ ਹੈਗਾ ਉਹ ਜਿਨ੍ਹਾਂ ਨੇ ਫਸਲਾਂ ਮਤਲਬ ਸਬਜ਼ੀਆਂ ਬੀਜੀਆਂ ਨੇ ਹਰਾ ਚਾਰਾ ਬੀਜਿਆ ਉਹਨਾਂ ਨੂੰ ਤਾਂ ਨਹਿਰੀ ਪਾਣੀ ਦੀ ਜ਼ਰੂਰਤ ਹੈਗੀ ਆ ਨਹਿਰੀ ਪਾਣੀ ਜੇ ਨਹੀਂ ਫਸਲਾਂ ਪੱਕੀਆਂ ਜ਼ਰੂਰਤ ਜੇ ਸਾਡੀਆਂ ਖਾਲਾਂ 'ਚ ਹੋਊਗਾ ਤਾਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਆਫਤ ਹੈਗੀ ਆ ਉਹਦੇ ਤੋਂ ਨੁਕਸਾਨ ਜਿਹੜਾ ਹੈਗਾ ਉਹ ਘੱਟ ਜਿਹੜਾ ਘੱਟ ਤੋਂ ਘੱਟ ਨੁਕਸਾਨ ਦੇ ਵਿੱਚ ਅਸੀਂ ਜਿਹੜਾ ਬਚਾਅ ਕਰ ਸਕਦੇ ਆ ਇਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ